ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਰੋਮੀ ਕੋਲੇ ਪਹੁੰਚੇ ਆ, ਪਿੰਡ ਮਹਿਰਾਜ। ਦੋ ਵੈੜਾਂ ਤੁਹਾਨੂੰ ਦਿਖਾਵਾਂਗੇ, ਇੱਕ ਐਚ ਐਫ ਤੇ ਇੱਕ ਪਿਓਰ ਸ਼ਾਹੀਵਾਲ। ਗੱਲਬਾਤ ਬਾਈ ਨਾਲ ਕਰਾਵਾਂ, ਨਾਮ, ਐਡਰੈਸ, ਸਾਰੀ ਜਾਣਕਾਰੀ ਬਾਈ ਤੋਂ ਲਿਖਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ?
ਬਹੁਤ ਵਧੀਆ ਢਿੱਲੋਂ ਸਾਹਿਬ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਆਪਣਾ ਨੰਬਰ ਹੈਗਾ ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਪਿੰਡ ਜੀ?
ਪਿੰਡ ਮਹਾਰਾਜ ਹੈ ਜੀ, ਤੇ ਮਹਾਰਾਜੋਂ ਜਿਹੜੀ ਗੁੰਮਟਸਰ ਨੂੰ ਰੋਡ ਬਣੀ ਵੀ ਨਥਾਣਾ ਸਿੱਧੀ ਨਿਕਲਦੀ ਹੈ ਜੀ, ਉਹਦੇ ਤੇ ਇੱਕ ਕਿਲੋਮੀਟਰ ਅੱਗੇ ਜਾ ਕੇ ਜੀ ਆਪਣਾ ਘਰ ਆ
ਹੂੰ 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 ਓਕੇ ਜੀ। ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਰਾਮਪੁਰਾ ਰਾਮਪੁਰਾ।
ਤੇ ਦੋ ਦਿਖਾਉਣੀਆਂ ਅੱਜ?
ਹਾਂਜੀ, ਦੋ ਦਿਖਾਉਣੀਆਂ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਸਕਰੀਨ ਤੇ ਸ਼ਾਹੀਵਾਲ ਦੇਖੇ ਨੇ ਵੀਰੇ, ਕਿਹੜਾ ਸੂਆ ਸੂ ਰਹੀ ਹੈ?
ਇਹ ਬਈ ਇਹਨੂੰ ਸ਼ਾਹੀਵਾਲ ਵੀ ਕਹਿ ਸਕਦੇ ਆ, ਇਹਨੂੰ ਪੰਜਾਬ ਵਾਲੀ ਜਰਸੀ ਵੀ ਕਹਿ ਸਕਦੇ ਆ।
ਕ੍ਰਾਸ ਆ ਥੋੜੀ ਜਿਹੀ, ਹਲਕਾ ਜਿਹਾ,
ਹਾਂ, ਹਲਕੀ ਜੀ ਜਰਸੀ ਦਾ ਤੇ ਸ਼ਾਹੀਵਾਲ ਦਾ ਕ੍ਰਾਸ ਆ।
ਤੇ ਫੈਟ ਬੜੀ ਚੰਗੀ ਪਾਉਂਦੀ ਹਨਾ।
ਫੈਟ ਬੜੀ ਆ ਬਈ, ਇਹਨੇ ਦੁੱਧ ਵੀਹ ਕਿਲੋ ਆਪਣੇ ਦੂਜੇ ਸੂਏ ਦਿੱਤਾ, ਤੀਜਾ ਸੂਆ ਸੂ ਰਹੀ ਹੈ।
ਲੈ ਚਲੋ ਜੀ। ਤੇ ਐਤਕੀ ਫਿਰ ਕਿੰਨਾ ਦੁੱਧ ਕੱਢ ਕੇ ਦੇਵਾਂਗੇ?
ਐ ਬਾਈ ਆਪਣੇ ਬਾਈ ਚੌਵੀ ਕਿਲੋ ਦੁੱਧ ਦੇ ਦੂਗੀ।
ਓਕੇ, ਜੇ ਸੂਪ ਵੀ ਤਾਂ ਇੰਨਾ ਕਢਾ ਕੇ ਦੇ ਦੇਂਗੇ।
ਹਾਂਜੀ, ਦੇ ਦਾਂ, ਮਣਿਆ ਕੇ ਦੇ ਦਾਂ। ਹੋਰ ਦੱਸ।
ਓਕੇ, ਤੇ ਕਿੰਨੇ ਦਿਨ ਬਾਕੀ ਆ ਬਾਈ?
ਇਹਦੇ ਦਿਨ ਬਾਈ ਆਪਣੇ ਲੈ ਜੂਗੀ ਹਫਤੇ ਨੂੰ।
ਲਿਆਓ, ਹਫਤਾ ਬਾਕੀ। ਤੇ ਫੇਸ ਦੀ ਇੱਕ ਨੰਬਰ ਕੁਆਲਿਟੀ, ਵੱਧ ਜਰਸੀ ਦਾ ਪੱਖ ਵੱਧ ਆ ਹਨਾ, ਸ਼ਾਹੀਵਾਲ ਦਾ ਘੱਟ ਆ।
ਹਾਂ, ਸ਼ਾਹੀਵਾਲ ਦਾ ਘਾਟਾ।
ਓਕੇ, ਜਰਸੀ ਆਪਾਂ ਕਹਿ ਸਕਦੇ ਹਾਂ ਪੰਜਾਬ ਵਾਲੀ, ਵੱਡੇ ਸਾਈਜ਼ ਦੀ ਤੇ ਵੱਡੇ ਕੱਦ ਕਾਠ ਦੀ ਤੇ ਫੁੱਲ ਵਜਨ ਦੀ ਹਨਾ।
ਹਾਂਜੀ, ਪੂਰੇ ਵਜਨ ਦੀ। ਕੋਈ ਬੰਦਾ ਛੋਟਾ ਵਜਨ ਦੇਖ ਕੇ ਫੋਨ ਨਾ ਲਾਵੇ ਵੀ ਅਗਲਾ।
ਕਿੰਨੇ ਪੈਸੇ ਆ ਵੀਰੇ ਇਹਦੇ?
ਇਹਦਾ ਮੁੱਲ ਨੱਬੇ ਪਚਾਨਵੇਂ ਲੱਖ ਕੁਛ ਕਰਾਈ ਚੱਲ ਬਾਈ, ਸਤੱਤਰ ਹਜ਼ਾਰ ਦੀ ਦੇ ਦਾਂਗੇ।
ਹੂੰ ਤਿੰਨ ਘੱਟ ਅੱਸੀ ਦੀ।
ਹਾਂ, ਇਹ ਵੀ ਤਿੰਨ ਘੱਟ ਅੱਸੀ ਦੇ ਦਾਂਗੇ।
ਤੇ ਇਧਰ ਐਚ ਐਫ
ਇਹ ਦੂਜਾ ਸੂਆ ਸੂੰਦੀ ਆ।
ਬੜੇ ਪ੍ਰਿੰਟ ਪ੍ਰਿੰਟ ਚੰਗੇ ਹਨਾ ਵੀਰੇ,
ਬੜੇ ਪ੍ਰਿੰਟ ਚੰਗੇ ਆ, ਮਾੜੇ ਦੋ ਦੋ ਉਂਗਲਾਂ ਦੇ ਸਿੰਗ, ਡਾਕਟਰ ਦੀਆਂ ਫੋਟਾਂ ਰਹਿ ਗਈਆਂ।
ਫੁੱਟੇ ਵੇ।
ਲਾਲਾ ਕਿਵੇਂ ਲਾਲਾ ਇਹਨਾਂ ਨੂੰ।
ਓਕੇ, ਖੋਲੋ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਤਿੰਨ ਘੱਟ ਅੱਸੀ ਦੀ ਕੋਈ ਇਹ ਦੇਣੀ ਆ। ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਤਿੰਨ ਘੱਟ ਅੱਸੀ ਇਹਦੇ ਬਾਈ ਆਪਣੇ ਲੈ ਜੂਗੀ ਇਹ ਵੀ ਹਫਤੇ ਨੂੰ।
ਬੜੀ ਨੰਨੀ ਪਿਆਰੀ ਆ ਹਨਾ,
ਬੜੀ ਨੰਨੀ ਪਿਆਰੀ ਆ। ਪਲੂਨ ਨੇ ਵੀਹ ਕਿਲੋ ਦੁੱਧ ਦਿੱਤਾ ਦੂਜਾ ਸੂਆ।
ਐਤਕੀ ਫਿਰ ਦੇ ਦੂਗੀ ਪਲੱਸ?
ਹਾਂ ਬਾਈ, ਵੀਹ ਪਲੱਸ ਵਾਲੀ ਆ।
ਓਕੇ ਜੀ, ਲਿਆਓ। ਪ੍ਰਿੰਟ ਪ੍ਰਿੰਟ ਤਾਂ ਮੂੰਹੋਂ ਬੋਲਦੇ ਆ ਹਨਾ।
ਕਰ ਫੇਸ ਕੋ। ਹਾਂ ਬਾਈ,
ਫੇਸ ਕਰੋ ਚੈੱਕ ਇੱਕ ਨੰਬਰ। ਬਾਕੀ ਦੀ ਗੱਲ ਦੇਖੋ, ਜਾਨ ਦੇਖੋ ਤੁਸੀਂ ਹਨਾ।
ਬੜੀ ਜਾਨ ਜਾਂਦਾ, ਦੋਨੇ ਗਾਂਗੇ ਜਾਨ ਜਾਂਦਾ ਵਾਲੀਆਂ ਯਾਰ
ਬਾਕੀ ਲੋਕਲ ਇੱਕ ਤਰ੍ਹਾਂ ਜਾਨਵਰ ਵੀਰੇ ਲੋਕਲ ਹੁੰਦਾ ਹਨਾ।
ਸਾਰਾ ਬਾਈ। ਆਪਾਂ ਕੋਈ ਬਾਹਰਲੀ ਦਸੌੜ ਦਾ ਨਹੀਂ ਲੈਣਾ, ਕੋਈ ਬਾਹਰੋਂ ਨਹੀਂ ਮਾਲ ਲੈਣਾ।
ਹੂੰ
ਇੱਥੋਂ ਪਿੰਡਾਂ ਦੀ ਪੰਜ ਸੱਤ ਪਿੰਡਾਂ, ਦਸ ਪਿੰਡਾਂ 'ਚ ਹੀ ਗਾਂਗਾਂ ਹੁੰਦੀਆਂ, ਕੋਈ ਪੰਗੇ ਵਾਲੇ ਘਰੇ।
ਸੂਆ ਦੂਜਾ ਦੇ ਦਿਨ ਕਿੰਨੇ ਬਾਕੀ?
ਇਹ ਹਫਤੇ ਹੀ ਇਹ ਲੈ ਜੂ ਬਾਈ।
ਹਫ਼ਤੇ ਹੀ ਇਹ ਲੈ ਜੂ। ਤੇ
ਆਹ ਗੋਮਟੀ ਦੀ ਆ, ਸੇਲਬਰਾ ਦੀ ਆ ਬਾਈ।
ਓਕੇ, ਨੇੜੇ ਨੇੜੇ ਪਿੰਡਾਂ ਤੋਂ ਇੱਥੋਂ ਮਾਲ ਖਰੀਦਣਾ।
ਨੇੜੇ ਨੇੜੇ ਪਿੰਡਾਂ ਤੋਂ ਲੰਗਾ ਆਉਂਗਾ, ਕਿਹੜਾ ਕੋਈ ਦੂਰੋਂ ਲੰਗਾ।
ਓਕੇ, ਤੇ ਦੋ ਵੈੜਾਂ ਸੀ, ਦੋਨੇ ਤੁਹਾਨੂੰ ਦਿਖਾ ਦਿਆਂ। ਨੰਬਰ ਫੇਰ ਬੋਲੋ ਜੀ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਜਰੂਰ ਬਾਈ ਨਾਲ ਕਰਿਓ ਸੰਪਰਕ। ਤੇ ਬਾਈ ਅੜਦਾ ਨਹੀਂ ਹੈਗਾ, ਜਿੱਥੇ ਸੌਦਾ ਹੋਵੇ ਕਰ ਲੈਂਦਾ ਹੁੰਦਾ, ਕਿਉਂਕਿ ਵੇਚਣਾ ਹੁੰਦਾ ਹਨਾ ਆਪਾਂ ਪਸ਼ੂ, ਜਿੱਥੇ ਦੋ ਤਿੰਨ ਹਜ਼ਾਰ ਮਿਲ ਗਿਆ ਤੇ ਦੇਤਾ।
ਹਾਂ ਬਾਈ। ਚਾਚਾ ਓ ਚਾਚਾ।
ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਨੰਬਰ ਬਾਈ ਦਾ ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਸੌ ਚਾਰ। ਧੰਨਵਾਦ ਜੀ।